ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਸਰ, ਤੁਸੀਂ ਜਿੱਦਾਂ ਤੁਸੀਂ ਦੇਖੋ ਹਾਂਜੀ।
ਮੈਂ ਉਹੀ ਕਹਿਣਾ।
ਇੱਕ ਸਰ ਡੀਜ਼ਲ।
ਆ ਕਿ ਕਿੰਨਾ ਤੁਹਾਨੂੰ ਹੈ
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੌ, ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ।
ਨਹੀਂ, ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਇਹ ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ ਹਾਂ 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 ਹੂੰ ਹੂੰ ਮੈਂ ਇਹ ਕਰਦਾ, ਅਸੀਂ
ਹਾਂਜੀ,
ਮੈਂ ਦੱਸ ਤਾ ਜੀ।
ਵਰਕ ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦੇਣੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ। ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ
ਹਾਂ, ਦੋ ਚ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਆ ਬੰਦ ਤੇ, ਤੇ ਆ ਬਹਿ ਨਾਲੇ ਪੰਜ ਸੌ ਮੁੰਡਾ ਲਿਆਊਗਾ। ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ।
ਹੋਰ ਬਸ ਠੀਕ।
ਕੋਸ਼ਿਸ਼ ਤਾਂ ਇਹੀ ਵੀ ਲੈ ਕੇ ਜਾਈਏ।
ਤਿਲਕ ਸਕਦੇ ਆ, ਚਿਕਨੀ ਬਹੁਤ ਹੋਈ ਹੋਈ ਹੈ ਜੀ।
ਹੋਰ ਦੱਸੋ ਸਰਪੰਚ ਸਾਹਿਬ, ਦੱਸੋ ਕਿਸ ਚੀਜ਼ ਦੀ ਮੈਂ ਭੇਜਾਂ ਹੁਣੀ?
ਸਰ, ਮੇਨ ਤਾਂ ਜੀ ਬੇਨਤੀ ਇਹੀ ਹੈ ਜੀ, ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਜੀ ਇੱਥੇ ਪਹੁੰਚੋ।
ਅੱਛਾ
ਸਾਨੂੰ ਜੀ ਮਤਲਬ ਮੇਨ ਚੀਜ਼ ਗੱਡਿਆਂ ਦੀ ਲੋੜ ਹੈ ਜੀ।
ਹਾਂ ਹਾਂ
ਸਭ ਤੋਂ ਮੇਨ ਦਿੱਕਤ ਇਹੀ ਹੈ ਜੀ। ਹੁਣ ਜਿਵੇਂ ਤਾਰ ਵਾਲੇ
ਗ੍ਰੇਡ ਇੱਕ ਜੀ ਤਾਰ ਵਾਲੇ
ਕੀ?
ਗ੍ਰੇਡ ਤਾਰ ਵਾਲੇ ਜਿਹਦੇ ਚ ਬੰਨ ਕੇ ਆਪਾਂ ਸੁੱਟਦੇ ਆ ਨਾ ਜੀ,
ਗ੍ਰੇਡ
ਹਾਂ ਹਾਂ ਉਹ ਕਿੱਥੋਂ ਮਿਲਦੇ ਆ?
ਥੈਲੇ ਭਰ ਕੇ ਇਹ ਹੁਣ ਜਿਵੇਂ ਤਾਰ ਆਉਂਦੀ ਹੈ ਜੀ, ਬਣਾ ਲੈਂਦੇ ਆ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਤਾਰ ਹੀ ਮਿਲ ਜਵੇ ਜਾਏ।
ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਸਰ, ਤੁਸੀਂ ਜਿੱਦਾਂ ਤੁਸੀਂ ਦੇਖੋ ਹਾਂਜੀ।
ਮੈਂ ਉਹੀ ਕਹਿਣਾ।
ਇੱਕ ਸਰ ਡੀਜ਼ਲ।
ਆ ਕਿ ਕਿੰਨਾ ਤੁਹਾਨੂੰ ਹੈ
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੌ, ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ।
ਨਹੀਂ, ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਇਹ ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ ਹਾਂ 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 ਹੂੰ ਹੂੰ ਮੈਂ ਇਹ ਕਰਦਾ, ਅਸੀਂ
ਹਾਂਜੀ,
ਮੈਂ ਦੱਸ ਤਾ ਜੀ।
ਵਰਕ ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦੇਣੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ ਜੀ।
ਬੋਲੇ ਬੋਲੇ ਸੋ ਨਿਹਾਲ।
ਐਂ ਕਰ, ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਣਾ?
ਠੀਕ ਹੈ ਜੀ। ਨਾ ਸਾਡੇ ਸਾਰੀ ਆ
ਨਹੀਂ ਨਹੀਂ, ਉਹ ਹੋਰ ਚਾਹੀਦੇ ਇਹਨਾਂ ਨੂੰ।
ਸਾਰੀ ਪਿੰਡ ਲੱਗਦਾ ਆ ਵੀ ਰਹੇ ਆ ਸਰ।
ਇਹਨਾਂ ਕੋ ਉਹ ਉਹ ਸੇਵਾਦਾਰ ਚਾਹੀਦੇ।
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਦਾ ਜਿਹੜੇ ਕੰਮ ਕਰਨ ਜੀ।
ਕਿੰਨੇ ਲਾ ਦਈਏ ਵੀਰੇ?
ਪੰਜ ਸੌ ਮੁੰਡਾ ਲਾ ਦਈਏ। ਹਾਂਜੀ, ਬਸ ਠੀਕ ਹੈ ਜੀ।
ਕਿੰਨਾ ਕਿੰਨਾ ਬੰਦਾ?
ਬਹੁਤ ਹੈ ਜੀ, ਬਹੁਤ।
ਤੁਸੀਂ ਐਂ ਕਰੋ ਪੰਜ ਸੌ ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਹਾਂ। ਦੋ ਸ਼ਿਫਟਾਂ 'ਚ ਕਰ ਦੋ ਵੀਰੇ, ਰਾਤ ਨਾਈਟ।
ਨਹੀਂ ਨਹੀਂ ਐਂ ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ
ਹਾਂ, ਦੋ ਚ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਆ ਬੰਦ ਤੇ, ਤੇ ਆ ਬਹਿ ਜੂਗਾ ਨਾਲੇ ਪੰਜ ਸੌ ਮੁੰਡਾ ਲਿਆਊਗਾ। ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ।
ਹੋਰ ਬਸ ਠੀਕ।
ਚਲੋ ਬਾਈ ਜੀ, ਤੋਰੋ ਮਾੜਾ ਅੱਗੇ ਲੈ ਚਲੋ।
ਠੀਕ ਹੈ ਜੀ। ਚਲੋ ਬਾਈ ਚਲੋ। ਹਾਂ ਹਾਂ
ਵੀ ਮੰਨ ਲਓ ਮੀਂਹ ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਜੀ ਹੈਗਾ।
ਨਹੀਂ, ਨਾਲੇ ਨਾ ਦੱਸਾਂ ਕੀ ਹੈ, ਦਰਿਆ ਦਾ ਕੋਨੇ ਹੁੰਦੇ ਆ ਜਿੱਥੇ ਟੁੱਟਦਾ ਹੈ, ਉਹ ਸਾਰੇ ਜੇ ਪੱਕੇ ਹੋ ਜਾਣ ਕੰਕਰੀਟ ਦੇ ਉਹਨੇ ਉਹਨੇ ਏਰੀਆ ਜਿੱਥੇ ਤਾਂ ਵੱਜਦਾ ਸਿੱਧਾ ਦਰਿਆ।
ਹਾਂਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ। ਇਦਾਂ ਇਦਾਂ ਜੀ ਮਤਲਬ ਪਬਲਿਕ ਸੇਫ ਹੋ ਜੂ। ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ।
ਹਾਂ
ਜਿਹੜਾ ਮੇਨ ਮੁੱਦਾ ਨਾ ਜੀ, ਹੁਣ ਮਤਲਬ ਸਾਰੀ ਗਰੀਬ ਜਨਤਾ ਹੀ ਆ, ਮਸਾਂ ਇੱਕ ਇੱਕ ਵਾਰ ਬੰਦਿਆਂ ਤੋਂ ਚੀਜ਼ਾਂ ਬਣਦੀਆਂ ਹਨਾ।
ਹੂੰ ਹੂੰ ਹੂੰ
ਹੁਣ ਮੰਨ ਲਓ ਕਹਿ ਲਓ ਵੀ ਅਸੀਂ ਇਕੱਤੀ ਤਰੀਕ ਦੇ ਜੀ ਉਰੇ ਹੀ ਆ, ਨਾ ਸੁੱਤੇ ਆ ਜੀ, ਨਾ ਘਰੇ ਜਾਂਦੇ ਆ ਜੀ।
ਇਹਦਾ ਪ੍ਰਧਾਨ ਜੀ ਇਲਾਕੇ ਨਾਲ
ਤੁਸੀਂ
ਵੀ ਮੰਨ ਲਓ
ਬਹੁਤ ਇਲਾਕੇ ਨਾਲ ਬਹੁਤ
ਸਰਪੰਚ ਸਾਹਿਬ ਐਂ ਕਰਿਓ, ਇਹਦੇ ਬਾਅਦ ਨਾ ਜੇ ਪਾਣੀ ਜਦੋਂ ਇੱਥੇ ਤੁਹਾਡੇ ਚਾਰਾ ਥੋੜਾ ਨੁਕਸਾਨ ਤਾਂ ਨਹੀਂ ਹੋਇਆ ਚਾਰੇ ਚੂਰੇ ਦਾ?
ਹਾਂਜੀ। ਨਹੀਂ, ਹਾਲੇ ਨੁਕਸਾਨ ਨਹੀਂ ਜੀ।
ਸਰ ਅੰਦਰ ਅੰਦਰ ਸੀਗੀਆਂ ਜੀ ਸਰ, ਅੰਦਰ ਹੋਇਆ ਜੀ ਨੁਕਸਾਨ, ਜਿਵੇਂ ਪਾਪੂਲਰ ਸੀਗਾ ਜੀ ਥੱਲੇ
ਅੰਦਰ ਹੀ ਹੈ ਜੀ, ਬਾਹਰ ਨਹੀਂ ਜੀ।
ਹਾਂ ਹਾਂ।
ਵਾਲੇ।
ਉਹ ਪਲਟ ਕੇ ਵਿੱਚ ਸੁੱਟਣਾ ਪਿਆ ਸਾਨੂੰ।
ਅੱਛਾ।
ਚਾਰੇ ਦਾ ਸੀਗਾ, ਝੋਨੇ ਦੀ ਫਸਲ ਵੀ ਸੀਗੀ।
ਚਲੋ, ਕਿਸੇ ਨੂੰ ਲੋੜ ਹੋਏ ਨਾ ਤੇ ਮੈਂ ਇਹਦੀ ਡਿਊਟੀ ਲਾ ਦੇਣਾ ਆਪਣਾ ਪਰ ਮੈਂ ਅੱਜ ਹਲਕਾ ਇੰਚਾਰਜ ਆ ਪਰਮਜੀਤ ਨੂੰ, ਤੂੰ ਆਹ ਟੇਕ ਕੇਅਰ ਕਰੂਗਾ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਸਰ। ਹਾਂਜੀ, ਠੀਕ ਹੈ ਜੀ, ਠੀਕ ਹੈ। ਹਾਂਜੀ, ਠੀਕ ਹੈ ਸਰ।
ਜੋ ਚਾਹੀਦਾ ਤੁਹਾਨੂੰ ਅੱਗੇ ਮੈਂ ਭੇਜੀ ਜਾਊਂਗਾ।
ਠੀਕ ਹੈ।
ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ ਦੋ
ਯਾਨੀ ਜੀ ਮੇਨ ਸਾਡਾ ਮੁੱਦਾ ਇਹ ਵੀ ਡਰੇਨ ਪੱਟੀ ਜਾਵੇ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਅ ਹੋ ਜੂ, ਨਹੀਂ ਦੇ ਲੋ ਮਾਛੀਵਾੜਾ ਤੱਕ ਤਬਾਹੀ।
ਜਿਹੜਾ ਆਪਣਾ ਨਾ ਜਿਹੜਾ ਨਾ ਆਪਣਾ ਨਾ ਇਲਾਕਾ ਨਾ ਜੀ, ਲੁਧਿਆਣੇ ਤੱਕ ਸਮਰਾਲਾ ਖੰਨਾ ਜੀ, ਇਹ ਸਾਰਾ ਡੁੱਬ ਜਾਣਾ। ਦੇਖੋ ਨਾਲ ਇੱਥੋਂ ਨਾਲ ਉੱਡ ਜਾਂਦੇ ਜੀ।
ਸਾਰਾ ਹੀ ਜਾਊ। ਹਾਂ।
ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ, ਉਹ ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ।
ਕਾਹਦੀ ਲੱਗੀ ਹੈ?
ਜੇ ਉਹ ਨਹੀਂ ਪੱਟ ਹੁੰਦੀ ਜੀ, ਦੇਖੋ ਆਪਣੀ ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਤੁਹਾਡੇ ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਉਹ ਤਾਂ ਹੁਣ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਤਾ ਕਿ ਸਾਰਾ ਸੀਮੈਂਟ ਦਾ ਬੰਦ, ਜਿਵੇਂ ਡੈਮ ਬੰਨਦੇ ਨਾ,
ਹਾਂਜੀ,
ਹਾਂਜੀ ਹਾਂਜੀ।
ਸੀਮੈਂਟ ਦੇ ਬੰਦ, ਠੀਕ ਹੈ, ਜਿਵੇਂ ਆਪਾਂ ਰਾਜਸਥਾਨ ਕਨਾਲ, ਜਿਵੇਂ ਰਾਜਸਥਾਨ ਕਨਾਲ, ਜਿਵੇਂ ਰਾਜਸਥਾਨ ਕਨਾਲ ਪਾਣੀ ਜਾਂਦਾ ਨਾ, ਹਾਂਜੀ ਹਾਂਜੀ,
ਬੋਲੇ ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ।
ਨਹੀਂ ਤਾਂ ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਦ ਦਾ ਕੋਈ ਫਾਇਦਾ ਨਹੀਂ।
ਧੱਕਾ ਨਹੀਂ ਮਾੜਾ, ਧੱਕਾ ਨਾ।
ਉਹ ਤਾਂ ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ ਫਾਇਦਾ।
ਅੱਛਾ ਜੀ, ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰ ਕਾਫੀ ਦੋ ਚਾਰ ਸੌ ਤੇ ਨਾਲੇ ਵੱਡੀ ਮਸ਼ੀਨਾਂ ਵੀ ਆਪਾਂ ਜਿਹਨੂੰ ਉਹ ਨਹੀਂ ਕਰਦੇ, ਆਪਾਂ ਕਰ ਲਈਏ,
ਹਾਂਜੀ।
ਉਹ ਤਾਂ ਕਹਿੰਦੇ ਜੀ, ਬੇਨਤੀ ਬੜੀ ਇਹੀ ਆ ਵੀ ਸਾਡਾ।
ਆਪਾਂ ਹੀ ਕਰ ਆਪਾਂ ਹੀ ਕਰ ਲਈਏ। ਆ ਜਾਓ।
ਬੰਦੇ ਲੈਂਦੇ ਸਵੇਰ ਦਾ ਲੱਗਿਆ ਹੋਇਆ ਜੀ ਬਿਨਾਂ ਦਿਹਾੜੀ।
ਬਹੁਤ ਤੁਹਾਡਾ ਬਹੁਤ ਧੰਨਵਾਦ ਯਾਰ, ਤੁਸੀਂ ਬਚਾ ਲਿਆ, ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਦਾ ਸਿਰ ਝੁਕਦਾ। ਪਾਣੀ ਦੇ ਡਾਫ ਹੋ ਗਈ।
ਪੱਟ ਕਰ ਇੱਧਰ ਕਰਤਾ ਜੀ। ਪਤਾ ਨਹੀਂ ਜੀ ਮਹਿਕਮੇ ਕੰਮ ਕਰਨ ਲੱਗੇ ਕੁਝ ਸੋਚਦੇ ਨਹੀਂ ਜੀ ਕੀ ਕਰਦੇ ਆ, ਕੀ ਨਹੀਂ। ਉਹ ਟਾਹਲੀ ਨੇ ਹੁਣ ਬੜਾ ਤੰਗ ਕਰਨਾ ਜੀ ਗਾਹਾਂ ਯਾਰ, ਪਾਣੀ ਤਾਂ ਲੰਘ ਨਹੀਂ ਜਾਂਦਾ।
ਟਾਹਲੀ ਵੱਡੀ ਹੋ ਗਈ ਟਾਹਲੀ।
ਹਾਂ, ਬਹੁਤ ਬੜੀ ਹੋ ਗਈ ਜੀ।
ਅੱਛਾ।
ਇੱਥੋਂ ਐਨ ਪੂਰਾ ਜੰਗਲਾਤ ਬਣਿਆ ਹੋਇਆ ਜੀ, ਦੋ ਸੌ ਕਿੱਲੇ ਤੇ ਟਾਹਲੀ ਲੱਗੀ, ਤੁਸੀਂ ਦੇਖੋ ਹਿਸਾਬ ਨਾਲ ਤੇ ਪਾਣੀ ਉਧਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰੇ।